ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਉੱਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਟੌਪ ਜਿਹੜੇ ਪੰਜਾਬੀ ਦੇ ਆਪਣੇ ਮੁਹਾਵਰੇ ਨੇ ਜੀ, ਉਹਨਾਂ ਦੇ ਮੀਨਿੰਗ ਬਾਰੇ ਜਾਣਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਪਿੱਛੇ ਆਪਣੀਆਂ ਦੋ ਕਲਾਸਿਸ ਹੋ ਚੁੱਕੀਆਂ ਨੇ ਜੀ ਪੰਜਾਬੀ ਮੁਹਾਵਰਿਆਂ ਨਾਲ ਸੰਬੰਧਿਤ। ਜਿਹੜੇ ਬੱਚੇ ਨੇ ਮੇਰੀ ਉਹ ਕਲਾਸਿਸ ਨਹੀਂ ਦੇਖੀ, ਉਹ ਮੇਰੇ ਚੈਨਲ 'ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ। ਸੋ ਅੱਜ ਆਪਣੀ ਥਰਡ ਕਲਾਸ ਹੈ ਜੀ। ਸੋ ਬਹੁਤ ਜ਼ਿਆਦਾ ਇੰਪੋਰਟੈਂਟ ਕਲਾਸ ਹੋਣ ਵਾਲੀ ਹੈ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ ਕਿਸੇ ਵੀ ਗੌਰਮੈਂਟ ਐਗਜ਼ਾਮ ਜਾਂ Punjab ETT Cadre 2025 ਦੀ ਤਿਆਰੀ ਕਰ ਰਿਹਾ ਹੈ, ਕਿਉਂਕਿ ਜਿਹੜੇ ਇਹ ਆਪਣੇ ਮੁਹਾਵਰੇ ਨੇ ਜੀ, ਇਹ ਹਰ ਐਗਜ਼ਾਮ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਫਸਟ ਮੁਹਾਵਰਾ ਦੇਖੋ ਜੀ, ਜ਼ਖਮਾਂ ਉੱਤੇ ਲੂਣ ਛਿੜਕਣਾ। ਫਸਟ ਆਪਣਾ ਮੁਹਾਵਰਾ ਹੈ ਜੀ, ਜ਼ਖਮਾਂ ਉੱਤੇ ਲੂਣ ਛਿੜਕਣਾ। ਉਹਦਾ ਕੀ ਅਰਥ ਹੁੰਦਾ ਜੀ? ਦੁਖੀ ਨੂੰ ਹੋਰ ਦੁਖੀ ਕਰਨਾ। ਜ਼ਖਮਾਂ ਉੱਤੇ ਲੂਣ ਛਿੜਕਣ ਦਾ ਕੀ ਮੀਨਿੰਗ ਹੁੰਦਾ ਜੀ? ਦੁਖੀ ਨੂੰ ਹੋਰ ਦੁਖੀ ਕਰਨਾ। ਕਹਿਣ ਦਾ ਮਤਲਬ ਪਹਿਲਾਂ ਹੀ ਉਹ ਦੁਖੀ ਆ, ਉਹਨੂੰ ਹੋਰ ਦੁੱਖ ਦੇਣਾ। ਆਪਾਂ ਕਹਿ ਦਿੰਦੇ ਹਾਂ ਵੀ ਉਹ ਤਾਂ ਕੀ ਆ, ਉਹਦੇ ਜ਼ਖਮਾਂ ਉੱਤੇ ਹੋਰ ਲੂਣ ਛਿੜਕ ਰਿਹਾ। ਕਹਿਣ ਦਾ ਮਤਲਬ ਕੀ ਹੁੰਦਾ ਵੀ ਦੁਖੀ ਨੂੰ ਹੋਰ ਦੁਖੀ ਕਰਨਾ। ਨੈਕਸਟ ਦੇਖੋ ਜੀ, ਜ਼ਫਰ ਜਾਲਣੇ। ਜ਼ਫਰ ਜਾਲਣੇ ਦਾ ਕੀ ਅਰਥ ਹੁੰਦਾ ਜੀ? ਘਾਲਣਾ ਘਾਲਣੀ। ਜ਼ਫਰ ਜਾਲਣੇ, ਘਾਲਣਾ ਘਾਲਣੀ। ਮਤਲਬ ਕਹਿ ਨਹੀਂ ਦਿੰਦੇ ਆਪ, ਜਦੋਂ ਬੰਦਾ ਬਹੁਤ ਜ਼ਿਆਦਾ ਮੁਸੀਬਤ ਕੋਈ ਜੀਵਨ ਕੱਟ ਰਿਹਾ ਹੋਵੇ ਤਾਂ ਆਪਾਂ ਕਹਿੰਦੇ ਵੀ ਇਹ ਤਾਂ ਬਹੁਤ ਜ਼ਫਰ ਜਲ ਰਿਹਾ। ਕਹਿਣ ਦਾ ਮਤਲਬ ਵੀ ਕੀ ਕਰ ਰਿਹਾ ਉਹ? ਘਾਲਣਾ ਕਰ ਰਿਹਾ, ਮਤਲਬ ਬਹੁਤ ਤੰਗੀ ਵਿੱਚ ਆਪਣਾ ਜੀਵਨ ਗੁਜ਼ਾਰ ਰਿਹਾ ਜੀ। ਨੈਕਸਟ ਦੇਖੋ ਜੀ, ਜ਼ਬਾਨ ਨੂੰ ਲਗਾਮ ਦੇਣਾ। ਨੈਕਸਟ ਆਪਣਾ ਮੁਹਾਵਰਾ ਹੈ ਜੀ, ਜ਼ਬਾਨ ਨੂੰ ਲਗਾਮ ਦੇਣਾ। ਉਹਦਾ ਕੀ ਅਰਥ ਹੁੰਦਾ ਜੀ? ਚੁੱਪ ਰਹਿਣਾ ਜਾਂ ਚੁੱਪ ਕਰਵਾਉਣਾ। ਜ਼ਬਾਨ ਨੂੰ ਲਗਾਮ ਦੇਣਾ, ਚੁੱਪ ਰਹਿਣਾ ਜਾਂ ਚੁੱਪ ਕਰਵਾਉਣਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਮੁਹਾਵਰਾ ਕੀ ਹੈ ਜੀ? ਜਵਾਨੀ ਜਮ੍ਹਾਂ ਖਰਚ ਕਰਨਾ। ਉਹਦਾ ਕੀ ਅਰਥ ਹੁੰਦਾ ਜੀ? ਵਿਅਰਥ ਗੱਲਾਂ ਕਰਨੀਆਂ। ਜਵਾਨੀ ਜਮ੍ਹਾਂ ਖਰਚ ਕਰਨਾ ਦਾ ਵਿਅਰਥ ਗੱਲਾਂ ਕਰਨੀਆਂ। ਨੈਕਸਟ ਦੇਖੋ ਜੀ, ਜੜੀ ਤੇਲ ਦੇਣਾ। ਉਹਦਾ ਕੀ ਅਰਥ ਹੁੰਦਾ ਜੀ? ਨਾਸ਼ ਕਰਨ ਦਾ ਯਤਨ ਕਰਨਾ। ਜੜੀ ਤੇਲ ਦੇਣਾ, ਨਾਸ਼ ਕਰਨ ਦਾ ਯਤਨ ਕਰਨਾ। ਨੈਕਸਟ ਦੇਖੋ ਜੀ, ਜਾਗ ਲੱਗਣਾ। ਜਾਗ ਲੱਗਣਾ ਕੀ ਅਰਥ ਹੁੰਦਾ ਜੀ? ਅਸਰ ਹੋਣਾ ਜਾਂ ਪ੍ਰੇਰਨਾ ਮਿਲਣੀ। ਜਾਗ ਲੱਗਣਾ, ਅਸਰ ਹੋਣਾ ਜਾਂ ਪ੍ਰੇਰਨਾ ਮਿਲਣੀ। ਜਾਨ ਸੁੱਕਣਾ, ਉਹਦਾ ਕੀ ਅਰਥ ਹੁੰਦਾ ਜੀ? ਸਹਿਮ ਜਾਣਾ। ਜਾਨ ਸੁੱਕਣਾ, ਸਹਿਮ ਜਾਣਾ। ਨੈਕਸਟ ਦੇਖੋ ਜੀ, ਜਾਨ ਮਾਰਨਾ। ਨੈਕਸਟ ਆਪਣਾ ਮਰੇ ਜਾਨ ਮਾਰਨਾ, ਉਹਦਾ ਕੀ ਅਰਥ ਹੈ? ਸਖਤ ਮਿਹਨਤ ਕਰਨੀ। ਜਦੋਂ ਕਹਿੰਦਾ ਆਪਾਂ ਕਹਿੰਦੇ ਨੇ ਆਮ ਵੀ ਉਹ ਤਾਂ ਬਹੁਤ ਜਾਨ ਮਾਰ ਰਿਹਾ, ਕਹਿਣ ਦਾ ਮਤਲਬ ਕੀ ਹੈਗਾ ਵੀ ਉਹ ਸਖਤ ਜਾਂ ਹਾਰਡ ਕੀ ਹੈ, ਮਿਹਨਤ ਕਰ ਰਿਹਾ ਜੀ, ਤਾਂ ਕਰਕੇ। ਨੈਕਸਟ ਦੇਖੋ ਆਪਣਾ ਮੁਹਾਵਰਾ ਜੀ, ਜਿੰਦ ਨੱਕ ਵਿੱਚ ਆਉਣਾ। ਉਹਦਾ ਕੀ ਅਰਥ ਹੁੰਦਾ? ਬਹੁਤ ਦੁਖੀ ਹੋਣਾ। ਜਿੰਦ ਨੱਕ ਵਿੱਚ ਆਉਣਾ, ਬਹੁਤ ਦੁਖੀ ਹੋਣਾ। ਨੈਕਸਟ ਦੇਖੋ ਜੀ, ਜਿਉਂਦੇ ਮਰ ਜਾਣਾ। ਉਹਦਾ ਕੀ ਅਰਥ ਹੁੰਦਾ ਜੀ? ਬਹੁਤ ਜ਼ਿਆਦਾ ਸ਼ਰਮਿੰਦਾ ਹੋਣਾ। ਜਿਉਂਦੇ ਮਰ ਜਾਣਾ, ਬਹੁਤ ਜ਼ਿਆਦਾ ਸ਼ਰਮਿੰਦਾ ਹੋਣਾ। ਨੈਕਸਟ ਦੇਖੋ ਜੀ, ਜੀ ਭਰ ਜਾਣਾ। ਜੀ ਭਰ ਜਾਣਾ ਦਾ ਕੀ ਅਰਥ ਹੁੰਦਾ ਜੀ? ਇੱਛਾ ਨਾ ਰਹਿਣੀ। ਜੀ ਭਰ ਜਾਣਾ ਕੀ ਹੈ? ਇੱਛਾ ਨਾ ਰਹਿਣੀ। ਨੈਕਸਟ ਦੇਖੋ ਜੀ, ਜਿਉਣਾ ਦੁੱਭਰ ਕਰਨਾ, ਉਹਦਾ ਕੀ ਅਰਥ ਹੁੰਦਾ ਜੀ? ਜਿਉਣਾ ਮੁਸ਼ਕਿਲ ਕਰ ਦੇਣਾ। ਜਿਉਣਾ ਦੁੱਭਰ ਕਰਨਾ ਕੀ ਹੈ? ਜਿਉਣਾ ਦੁਖੀ ਜਾਂ ਮੁਸ਼ਕਿਲ ਕੀ ਹੈ ਕਰ ਦੇਣਾ। ਆਪਾਂ ਕਹਿੰਦੇ ਦਿੰਦੇ ਆਮ ਹੀ ਵੀ ਕੀ ਹੈਗਾ, ਇੰਨਾ ਪਰੇਸ਼ਾਨ ਕਰ ਰੱਖਿਆ ਵੀ ਆਪਣਾ ਕੀ ਉਹਦਾ ਜਿਉਣਾ ਕੀ ਦੁੱਭਰ ਹੋ ਰਿਹਾ, ਤਾਂ ਉਹਦਾ ਅਰਥ ਕੀ ਹੁੰਦਾ ਜੀ? ਵੀ ਜਿਉਣਾ ਕੀ ਹੈ ਬਹੁਤ ਮੁਸ਼ਕਿਲ ਕਰ ਦੇਣਾ। ਨੈਕਸਟ ਦੇਖੋ ਜੀ, ਜੀਭ ਗੰਦੀ ਕਰਨਾ, ਮੰਦਾ ਬੋਲਣਾ। ਜੀਭ ਗੰਦੀ ਕਰਨਾ, ਮੰਦਾ ਬੋਲਣਾ। ਆਪਾਂ ਆਮ ਹੀ ਪੰਜਾਬੀ 'ਚ ਆਪਣੇ ਬੋਲੇ ਜਾਂਦਾ ਵੀ ਉਹ ਤਾਂ ਕੀ ਹੈ, ਆਪਦੀ ਜੀਭ ਊਈਂ ਗੰਦੀ ਕਰੀ ਜਾਂਦਾ, ਤਾਂ ਉਹਦਾ ਅਰਥ ਕੀ ਹੁੰਦਾ ਵੀ ਕੋਈ ਅਪਸ਼ਬਦ ਜਾਂ ਮੰਦੇ ਸ਼ਬਦ ਬੋਲ ਰਿਹਾ। ਨੈਕਸਟ ਦੇਖੋ ਜੀ, ਜੀਭ ਦੰਦਾਂ ਹੇਠ ਦੇਣਾ, ਉਹਦਾ ਕੀ ਅਰਥ ਹੁੰਦਾ ਜੀ? ਸਹਿ ਜਾਣਾ ਜਾਂ ਸਬਰ ਕਰਨਾ। ਜੀਭ ਦੰਦਾਂ ਹੇਠ ਦੇਣਾ, ਸਹਿ ਜਾਣਾ ਜਾਂ ਸਬਰ ਕਰਨਾ। ਝੱਗ ਛੱਡਣਾ, ਉਹਦਾ ਕੀ ਅਰਥ ਹੁੰਦਾ ਜੀ? ਬੇਲੋੜਾ ਬੋਲਣਾ। ਝੱਗ ਛੱਡਣਾ, ਬੇਲੋੜਾ ਬੋਲਣਾ। ਨੈਕਸਟ ਦੇਖੋ ਜੀ, ਝੱਗਾ ਚੋੜ ਹੋਣਾ, ਉਹਦਾ ਕੀ ਅਰਥ ਹੁੰਦਾ? ਤਬਾਹ ਹੋ ਜਾਣਾ। ਝੱਗਾ ਚੋੜ ਹੋਣਾ, ਤਬਾਹ ਹੋ ਜਾਣਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਕੀ ਮੁਹਾਵਰਾ ਹੈ ਜੀ? ਨੈਕਸਟ ਆਪਣਾ ਮੁਹਾਵਰਾ ਹੈ ਝੋਲੀ ਚੁੱਕਣਾ, ਉਹਦਾ ਕੀ ਅਰਥ ਹੁੰਦਾ ਜੀ? ਖੁਸ਼ਾਮਦ ਕਰਨੀ। ਝੋਲੀ ਚੁੱਕਣਾ, ਖੁਸ਼ਾਮਦ ਕਰਨੀ ਜਾਂ ਕਿਸੇ ਦੀ ਬਹੁਤ ਜ਼ਿਆਦਾ ਆਓ ਭਗਤ ਕਰਨੀ, ਉਹਨੂੰ ਕਹਿ ਦਿੰਦੇ ਆਪਾਂ ਝੋਲੀ ਚੁੱਕਣਾ, ਖੁਸ਼ਾਮਦ ਕਰਨੀ। ਨੈਕਸਟ ਦੇਖੋ ਜੀ, ਟੱਕਰਾਂ ਮਾਰਨਾ, ਉਹਦਾ ਕੀ ਅਰਥ ਹੁੰਦਾ ਜੀ? ਭਟਕਦੇ ਫਿਰਨਾ। ਟੱਕਰਾਂ ਮਾਰਨਾ, ਭਟਕਦੇ ਫਿਰਨਾ। ਟਕੇ ਵਰਗਾ ਜਵਾਬ ਦੇਣਾ, ਸਾਫ਼ ਨਾ ਕਰ ਦੇਣਾ। ਟਕੇ ਵਰਗਾ ਜਵਾਬ ਦੇਣਾ, ਸਾਫ਼ ਨਾ ਕਰਨਾ। ਟੰਗ ਅੜਾਉਣਾ, ਉਹਦਾ ਕੀ ਅਰਥ ਹੁੰਦਾ ਜੀ? ਬੇਲੋੜਾ ਦਖਲ ਦੇਣਾ। ਟੰਗ ਅੜਾਉਣਾ ਕੀ ਹੈ? ਬੇਲੋੜਾ ਦਖਲ ਦੇਣਾ। ਆਪਾਂ ਆਮ ਹੀ ਕਹਿ ਦਿੰਦੇ ਹਾਂ ਵੀ ਉਹ ਤਾਂ ਉਹਦੇ ਕੰਮ 'ਚ ਕੀ ਹੈ, ਊਈਂ ਟੰਗ ਅੜਾਈ ਜਾਂਦਾ, ਤਾਂ ਉਹਦਾ ਕੀ ਅਰਥ ਹੁੰਦਾ ਵੀ ਬੇਲੋੜਾ ਦੇਖੀਏ ਦਖਲ ਦੇਣਾ ਜਦੋਂ ਕਿਸੇ ਗੱਲ 'ਚ। ਨੈਕਸਟ ਦੇਖੋ ਜੀ, ਠੂਠਾ ਵਿਖਾਉਣਾ, ਉਹਦਾ ਕੀ ਅਰਥ ਹੁੰਦਾ ਜੀ? ਨਾ ਕਰਨੀ। ਠੂਠਾ ਵਿਖਾਉਣਾ, ਨਾ ਕਰਨੀ। ਨੈਕਸਟ ਦੇਖੋ ਜੀ, ਠੋਕ ਵਜਾ ਕੇ ਵੇਖਣਾ, ਉਹਦਾ ਕੀ ਅਰਥ ਹੁੰਦਾ ਜੀ? ਬਹੁਤ ਚੰਗੀ ਤਰ੍ਹਾਂ ਪਰਖਣਾ। ਜਦੋਂ ਆਪਾਂ ਕਹਿ ਦਿੰਦੇ ਵੀ ਉਹ ਚੀਜ਼ ਨੂੰ ਤਾਂ ਬਹੁਤ ਠੋਕ ਵਜਾ ਕੇ ਮਤਲਬ ਵੇਖ ਕੇ ਲਿਆਉਂਦਾ, ਤਾਂ ਉਹਦਾ ਅਰਥ ਕੀ ਹੁੰਦਾ? ਬਹੁਤ ਚੰਗੀ ਤਰ੍ਹਾਂ ਕੇ ਪਰਖਣਾ। ਠੰਡੀਆਂ ਛਾਵਾਂ ਮਾਨਣਾ, ਉਹਦਾ ਕੀ ਅਰਥ ਹੁੰਦਾ ਜੀ? ਸੁੱਖ ਮੰਨਣਾ। ਠੰਡੀਆਂ ਛਾਵਾਂ ਮਾਨਣਾ, ਸੁੱਖ ਮੰਨਣਾ। ਡੰਡੇ ਵਜਾਉਣਾ, ਉਹਦਾ ਕੀ ਅਰਥ ਹੁੰਦਾ ਜੀ? ਵਿਹਲੇ ਫਿਰਨਾ। ਡੰਡੇ ਵਜਾਉਣਾ, ਵਿਹਲੇ ਫਿਰਨਾ। ਤਾਂ ਆਪਣੇ ਪੰਜਾਬੀ 'ਚ ਆਮ ਹੀ ਸ਼ਬਦ, ਜਦੋਂ ਕੀ ਹੈ ਬੱਚੇ ਜਾਂ ਕੋਈ ਬਹੁਤ ਜ਼ਿਆਦਾ ਕੀ ਹੈ ਵਿਹਲਾ ਟਾਈਮ ਪਾਸ ਕਰਦਾ, ਆਪਾਂ ਆਮ ਹੀ ਕਹਿ ਦਿੰਦੇ ਉਹ ਕੀ ਡੰਡੇ ਵਜਾਉਂਦਾ ਫਿਰਦਾ, ਕਹਿਣ ਦਾ ਮਤਲਬ ਵਿਹਲੇ ਫਿਰਨਾ। ਢਹੇ ਚੜ੍ਹਨਾ, ਇਹਦਾ ਕੀ ਅਰਥ ਹੁੰਦਾ ਜੀ? ਇਹਦਾ ਹੁੰਦਾ ਚਲਾਕੀ ਵਿੱਚ ਫਸ ਜਾਣਾ। ਢਹੇ ਚੜ੍ਹਨਾ, ਚਲਾਕੀ ਵਿੱਚ ਕੀ ਹੈ ਫਸ ਜਾਣਾ, ਉਹਦੇ ਲਈ ਆਪਾਂ ਵਰਤਦੇ ਹਾਂ। ਨੈਕਸਟ ਦੇਖੋ ਜੀ, ਢਕੀ ਰਿੱਝਣਾ। ਢਕੀ ਰਿੱਝਣਾ ਕੀ ਹੈ ਜੀ? ਬੁਰੀ ਗੱਲ ਦਾ ਭੇਤ ਪ੍ਰਗਟ ਨਾ ਹੋਣਾ। ਢਕੀ ਰਿੱਝਣਾ ਕੀ ਹੈਗਾ? ਬੁਰੀ ਗੱਲ ਦਾ ਭੇਤ ਪ੍ਰਗਟ ਨਾ ਹੋਣਾ। ਢੱਠੇ ਖੂਹ ਵਿੱਚ ਪੈਣਾ, ਇਹਦਾ ਕੀ ਅਰਥ ਹੁੰਦਾ ਜੀ? ਜਾਣ ਬੁੱਝ ਕੇ ਬਰਬਾਦ ਹੋਣਾ। ਢੱਠੇ ਖੂਹ ਵਿੱਚ ਪੈਣਾ, ਉਹਦਾ ਅਰਥ ਹੁੰਦਾ ਜਾਣ ਬੁੱਝ ਕੇ ਕਿ ਬਰਬਾਦ ਹੋਵੇ। ਆਪਾਂ ਨੂੰ ਪਤਾ ਹੋਵੇ ਚੀਜ਼ ਦਾ ਵੀ ਆਪਣਾ ਬੁਰਾ ਹੋ ਰਿਹਾ, ਬਟ ਫਿਰ ਵੀ ਆਪਾਂ ਕੀ ਹੈ ਮਤਲਬ ਉਹ ਚੀਜ਼ ਨੂੰ ਸਹੀ ਜਾਈਏ, ਤਾਂ ਆਪਾਂ ਕਹਿੰਦੇ ਹਾਂ ਜਾਣ ਬੁੱਝ ਕੇ ਬਰਬਾਦ ਹੋਣਾ, ਉਹਨੂੰ ਕਹਿੰਦੇ ਹਾਂ ਢੱਠੇ ਖੂਹ ਵਿੱਚ ਕੀ ਹੈ ਪੈਣਾ।
ਨੈਕਸਟ ਦੇਖੋ ਜੀ, ਜੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਨੈਕਸਟ ਦੇਖੋ, ਢਿੱਡ ਵਿੱਚ ਚੂਹੇ ਨੱਚਣਾ, ਉਹਦਾ ਕੀ ਅਰਥ ਹੁੰਦਾ ਜੀ? ਢਿੱਡ ਵਿੱਚ ਚੂਹੇ ਨੱਚਣਾ, ਇਹ ਤਾਂ ਆਮ ਜਿਹੀ ਗੱਲ ਸਾਰਿਆਂ ਨੂੰ ਪਤਾ ਹੋਣਾ, ਬਹੁਤ ਭੁੱਖ ਲੱਗਣਾ। ਢਿੱਡ ਵਿੱਚ ਚੂਹੇ ਨੱਚਣਾ, ਬਹੁਤ ਭੁੱਖ ਲੱਗਣਾ। ਢੇਰੀ ਢੋਣਾ, ਉਹਦਾ ਕੀ ਅਰਥ ਹੁੰਦਾ ਜੀ? ਨਿਰਾਸ਼ ਹੋ ਕੇ ਕੰਮ ਛੱਡ ਦੇਣਾ। ਢੇਰੀ ਢੋਣਾ ਕੀ ਹੈ ਜੀ? ਨਿਰਾਸ਼ ਹੋ ਕੇ ਕੰਮ ਛੱਡ ਦੇਣਾ। ਤੱਤੀ ਵਾਹ ਨਾ ਲੱਗਣਾ, ਸੁਰੱਖਿਅਤ ਰਹਿਣਾ। ਤੱਤੀ ਵਾਹ ਨਾ ਲੱਗਣਾ, ਸੁਰੱਖਿਅਤ ਰਹਿਣਾ। ਤਰਲੋ ਮੱਛੀ ਹੋਣਾ, ਉਹਦਾ ਕੀ ਅਰਥ ਹੁੰਦਾ ਜੀ? ਉਤਾਵਲਾ ਹੋਣਾ ਜਾਂ ਬਹੁਤ ਬੇਚੈਨ ਹੋਣਾ। ਤਰਲੋ ਮੱਛੀ ਹੋਣ ਦਾ ਕੀ ਅਰਥ ਹੈ ਜੀ? ਉਤਾਵਲਾ ਹੋਣਾ ਜਾਂ ਬਹੁਤ ਬੇਚੈਨ ਹੋਣਾ। ਤਰਾਹ ਨਿਕਲ ਜਾਣਾ, ਉਹਦਾ ਕੀ ਅਰਥ ਹੁੰਦਾ ਜੀ? ਅਚਾਨਕ ਡਰ ਜਾਣਾ। ਤਰਾਹ ਨਿਕਲ ਜਾਣਾ, ਅਚਾਨਕ ਡਰ ਜਾਣਾ। ਨੈਕਸਟ ਦੇਖੋ ਜੀ, ਤਿੱਤਰ ਹੋਣਾ, ਉਹਦਾ ਕੀ ਅਰਥ ਹੁੰਦਾ ਜੀ? ਨੱਸ ਜਾਣਾ। ਤਿੱਤਰ ਹੋਣਾ, ਨੱਸ ਜਾਣਾ। ਆਪਾਂ ਆਪ ਨਹੀਂ ਕਹਿੰਦੇ ਵੀ ਉਹ ਤਾਂ ਕਿਸੇ ਨੂੰ ਦੇਖ ਕੇ ਤਿੱਤਰ ਹੋ ਗਿਆ, ਤਾਂ ਕਹਿਣਾ ਹੁੰਦਾ ਨੱਸ ਜਾਣਾ ਜਾਂ ਭੱਜ ਜਾਣਾ। ਨੈਕਸਟ ਦੇਖੋ ਜੀ, ਤਿਲ ਸੁੱਟਿਆਂ ਭੌ ਤੇ ਨਾ ਪੈਣਾ, ਬਹੁਤ ਭੀੜ ਹੋਣੀ। ਵੀ ਕੀ ਹੈ? ਤਿਲ ਸੁੱਟਿਆਂ ਭੌ ਤੇ ਨਾ ਪੈਣਾ ਜੀ, ਬਹੁਤ ਜ਼ਿਆਦਾ ਭੀੜ ਹੋਣੀ। ਜਿਹਦਾ ਅਰਥ ਹੁੰਦਾ ਜੀ ਤਿਲ ਧਰਨ ਨੂੰ ਥਾਂ ਨਾ ਹੋਣਾ, ਇਹ ਵੀ ਵਰਤਿਆ ਜਾਂਦਾ ਹੈ। ਤਿਲ ਧਰਨ ਨੂੰ ਥਾਂ ਨਾ ਹੋਣਾ ਮਤਲਬ ਬਹੁਤ ਭੀੜ ਹੋਣਾ। ਨੈਕਸਟ ਦੇਖੋ ਜੀ, ਤੀਰ ਕਮਾਨੋਂ ਨਿਕਲਣਾ, ਮੂੰਹੋਂ ਗੱਲ ਨਿਕਲ ਜਾਣੀ। ਤੀਰ ਕਮਾਨੋਂ ਨਿਕਲ ਜਾਣਾ, ਗੱਲ ਮੂੰਹੋਂ ਨਿਕਲ ਜਾਣੀ। ਨੈਕਸਟ ਦੇਖੋ ਜੀ, ਤੇਲ ਚੋਣਾ। ਨੈਕਸਟ ਆਪਣਾ ਮੁਹਾਵਰੇ, ਤੇਲ ਚੋਣਾ, ਸਵਾਗਤ ਕਰਨਾ। ਤੇਲ ਚੋਣਾ, ਸਵਾਗਤ ਕਰਨਾ। ਨੈਕਸਟ ਦੇਖੋ ਜੀ, ਤੋੜ ਤੋੜ ਖਾਣਾ, ਇਹਦਾ ਕੀ ਅਰਥ ਹੁੰਦਾ ਜੀ? ਦੁਖੀ ਕਰਨਾ। ਤੋੜ ਤੋੜ ਖਾਣਾ, ਦੁਖੀ ਕਰਨਾ। ਥਈਆ ਥਈਆ ਕਰਨਾ, ਖੁਸ਼ੀ ਵਿੱਚ ਝੂਮਣਾ। ਇਹ ਗਾਣਾ ਵੀ ਬਣਿਆ ਨਾ, ਚੱਲ ਥਈਆਂ ਥਈਆਂ, ਤਾਂ ਉਹਦੇ 'ਤੇ ਮਤਲਬ ਮੁਹਾਵਰਾ ਬਣਿਆ ਹੋਇਆ ਹੈ, ਥਈਆਂ ਥਈਆਂ ਕਰਨਾ, ਖੁਸ਼ੀ ਵਿੱਚ ਝੂਮਣਾ। ਥਰ ਥਰ ਕੰਬਣਾ, ਨੈਕਸਟ ਆਪਣਾ ਮੁਹਾਵਰਾ ਹੈ ਜੀ, ਥਰ ਥਰ ਕੰਬਣਾ, ਉਹਦਾ ਕੀ ਅਰਥ ਹੁੰਦਾ ਜੀ? ਬਹੁਤ ਡਰ ਜਾਣਾ। ਥਰ ਥਰ ਕੰਬਣਾ, ਬਹੁਤ ਡਰ ਜਾਣਾ। ਨੈਕਸਟ ਹੈਗਾ ਜੀ, ਥੁੱਕ ਕੇ ਚੱਟਣਾ, ਉਹਦਾ ਕੀ ਅਰਥ ਹੁੰਦਾ? ਕੀਤੇ ਇਨਕਾਰ ਤੋਂ ਮੁੱਕਰ ਜਾਣਾ। ਕੀਤੇ ਇਕਰਾਰ, ਸੋਰੀ ਜੀ, ਕੀਤੇ ਇਕਰਾਰ ਤੋਂ ਮੁੱਕਰ ਜਾਣਾ। ਥੁੱਕ ਕੇ ਚੱਟਣਾ, ਕੀਤੇ ਇਕਰਾਰ ਤੋਂ ਮੁੱਕਰ ਜਾਣਾ। ਨੈਕਸਟ ਦੇਖੋ ਜੀ, ਥੁੱਕੀ ਵੜੇ ਪਕਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਥੁੱਕੀ ਵੜੇ ਪਕਾਉਣਾ, ਕੇਵਲ ਗੱਲਾਂ ਬਾਤਾਂ ਨਾਲ ਕੰਮ ਸਾਰਨਾ। ਜਦੋਂ ਆਪਾਂ ਕਹਿ ਦਿੰਦੇ ਹਾਂ, ਆਮ ਹਮੇਸ਼ਾ ਵਰਤਦੇ ਹਾਂ ਵੀ ਉਹਦਾ ਥੁੱਕੀ ਵੜੇ ਪਕਾ ਰਿਹਾ, ਕਹਿਣ ਦਾ ਮਤਲਬ ਕੀ ਹੁੰਦਾ? ਕੇਵਲ ਗੱਲਾਂ ਬਾਤਾਂ ਨਾਲ ਕੀ ਕੰਮ ਸਾਰ ਰਿਹਾ। 10 ਨੂੰਹਾਂ ਦੀ ਕਿਰਤ ਕਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਹੱਕ ਦੀ ਕਮਾਈ ਕਰਨੀ। 10 ਨੂੰਹਾਂ ਦੀ ਕਿਰਤ ਕਰਨਾ, ਹੱਕ ਦੀ ਕਮਾਈ ਕਰਨਾ। ਦਮਜਗੇ ਮਾਰਨਾ ਕੀ ਹੈ ਜੀ? ਦਮਜਗੇ ਮਾਰਨਾ, ਫੜਾਂ ਮਾਰਨੀਆਂ। ਦਮਜਗੇ ਮਾਰਨਾ, ਫੜਾਂ ਮਾਰਨੀਆਂ। ਦੜ ਵੱਟਣਾ, ਨੈਕਸਟ ਆਪਣਾ ਮੁਹਾਵਰਾ ਜੀ, ਦੜ ਵੱਟਣਾ, ਦੁੱਖ ਜਾਂ ਔਂਕੜ ਨੂੰ ਸਬਰ ਕਰਕੇ ਸਹਿਣਾ ਜਾਂ ਖੇਸ ਮਾਰਨਾ।
ਦੁਖੀ ਜਾਂ ਔਂਕੜ ਨੂੰ ਕੀ ਹੈ? ਸਬਰ ਨਾਲ ਸਹਿਣਾ ਇੱਕ ਤਾਂ ਅਰਥ ਹੁੰਦਾ, ਇੱਕ ਹੁੰਦਾ ਘੇਸ ਮਾਰਨਾ। ਇਹ ਦੋ ਅਰਥ ਨੇ ਜੀ ਇਹਦੇ। ਨੈਕਸਟ ਦੇਖੋ ਜੀ, ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋਣਾ। ਉਹਦਾ ਕੀ ਅਰਥ ਹੁੰਦਾ ਜੀ? ਮੂਲ ਨਾਲੋਂ ਵਿਆਜ ਵੱਧ ਹੋਣਾ। ਆਪਾਂ ਆਮ ਹੀ ਸ਼ਬਦ ਆਪਣੇ ਪੰਜਾਬੀ 'ਚ ਵਰਤ ਲੈਂਦੇ ਨੇ ਵੀ ਕੀ ਹੈ ਉਹ ਤਾਂ ਕੀ ਹੈ, ਮਤਲਬ ਕੀ ਹੈ, ਕਹਿੰਦਾ ਵੀ ਆਪਾਂ ਕਹਿ ਦਿੰਦੇ ਹਾਂ ਵੀ ਤਾਂ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋਣ ਨਾਲ ਕੰਮ ਹੋ ਗਿਆ। ਤਾਂ ਕਹਿਣ ਦਾ ਮਤਲਬ ਕੀ ਹੁੰਦਾ ਵੀ ਜਿਹੜਾ ਮੂਲ ਹੈਗਾ, ਮਤਲਬ ਆਪਣੀ ਅਸਲੀ ਰਕਮ ਹੈ, ਜਿਹੜਾ ਵਿਆਜ ਹੈ ਉਹ ਤੋਂ ਵੀ ਜ਼ਿਆਦਾ, ਤਾਂ ਕਹਿ ਦਿੰਦੇ ਆਪਾਂ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ। ਕਹਿਣ ਦਾ ਮਤਲਬ ਜਿਹੜਾ ਮੂਲ ਹੈ ਵਿਆਜ ਉਹ ਤੋਂ ਵੱਧ ਹੋਣਾ। ਦਾਲ ਵਿੱਚ ਕਾਲਾ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਸ਼ੱਕ ਹੋਣਾ। ਦਾਲ ਵਿੱਚ ਕਾਲਾ ਹੋਣਾ, ਸ਼ੱਕ ਹੋਣਾ। ਇਹ ਤਾਂ ਆਮ ਹੀ ਸਭ ਨੂੰ ਪਤਾ ਹੈ ਜੀ, ਆਪਾਂ ਕਹਿ ਦਿੰਦੇ ਹਾਂ ਵੀ ਇਹਦੇ ਵਿੱਚ ਦਾਲ 'ਚ ਕੁਛ ਕਾਲਾ ਲੱਗਦਾ, ਤਾਂ ਕਹਿਣ ਦਾ ਮਤਲਬ ਸ਼ੱਕ ਹੋਣਾ। ਦਿਨ ਰਾਤ ਇੱਕ ਕਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਬਹੁਤ ਮਿਹਨਤ ਕਰਨਾ। ਦਿਨ ਰਾਤ ਇੱਕ ਕਰਨਾ, ਬਹੁਤ ਮਿਹਨਤ ਕਰਨਾ। ਦਿਨਾਂ ਦਾ ਪ੍ਰਾਹੁਣਾ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਮਰਨ ਕਿਨਾਰੇ ਹੋਣਾ। ਦਿਨਾਂ ਦਾ ਪ੍ਰਾਹੁਣਾ ਹੋਣਾ, ਮਰਨ ਕਿਨਾਰੇ ਹੋਣਾ। ਕਹਿ ਦਿੰਦੇ ਆਪਾਂ ਜਦ ਆਪਾਂ ਕੋਈ ਬਹੁਤ ਜ਼ਿਆਦਾ ਬਿਮਾਰ ਹੁੰਦਾ ਤਾਂ ਆਮ ਹੀ ਆਪਣੀ ਬੁੜੀਆਂ ਕਹਿ ਦਿੰਦੀਆਂ ਨੇ ਵੀ ਕੀ ਉਹ ਤਾਂ ਦਿਨਾਂ ਦਾ ਪ੍ਰਾਹੁਣਾ, ਕਹਿਣ ਦਾ ਮਤਲਬ ਵੀ ਮਰਨ ਦੇ ਕਿਨਾਰੇ ਹੋਣਾ। ਦਿਲ ਖੱਟਾ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਕਿਸੇ ਗੱਲ ਤੋਂ ਘ੍ਰਿਣਾ ਹੋਣਾ। ਦਿਲ ਖੱਟਾ ਹੋਣਾ, ਕਿਸੇ ਗੱਲ ਤੋਂ ਕੀ ਘ੍ਰਿਣਾ ਹੋਣਾ। ਦੁੱਧ ਦਾ ਉਬਾਲ ਹੋਣਾ, ਥੋੜ੍ਹੇ ਚਿਰ ਦਾ ਜੋਸ਼ ਹੋਣਾ। ਮਤਲਬ ਕਹਿ ਨਹੀਂ ਦਿੰਦੇ ਵੀ ਤਾਂ ਦੁੱਧ ਦਾ ਉਬਾਲ ਹੈ, ਕਹਿਣ ਦਾ ਮਤਲਬ ਗੁੱਸਾ ਕੀ ਆਪਾਂ ਆਮ ਹੀ ਕਹਿ ਦਿੰਦੇ ਹਾਂ ਵੀ ਉਹਦਾ ਗੁੱਸਾ ਤਾਂ ਕੀ ਹੈ, ਦੁੱਧ ਦੇ ਉਬਾਲ ਵਰਗਾ, ਮਤਲਬ ਥੋੜ੍ਹੇ ਚਿਰ ਰਹਿੰਦਾ। ਤਾਂ ਇਹਦਾ ਅਰਥ ਕੀ ਹੁੰਦਾ? ਥੋੜ੍ਹੇ ਚਿਰ ਦਾ ਜੋਸ਼ ਹੋਣਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਮੁਹਾਵਰਾ ਦੁੱਧ ਵਿੱਚ ਮੀਂਗਣ ਪਾਉਣਾ, ਮੀਂਗਣਾ ਪਾਉਣਾ, ਸੋਰੀ ਜੀ, ਦੁੱਧ ਵਿੱਚ ਮੀਂਗਣਾ ਪਾਉਣਾ। ਉਹਦਾ ਕੀ ਅਰਥ ਹੁੰਦਾ? ਬੇਸਵਾਦੀ ਨਾਲ ਕੰਮ ਕਰਨਾ। ਦੁੱਧ ਵਿੱਚ ਮੀਂਗਣਾ ਪਾਉਣਾ, ਬੇਸਵਾਦੀ ਨਾਲ ਕੰਮ ਕਰਨਾ। ਦੋਹੀਂ ਹੱਥੀਂ ਤਾੜੀ ਵਜਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਦੋਹਾਂ ਧਿਰਾਂ ਦਾ ਕਸੂਰ ਹੋਣਾ। ਦੋਹੇ ਹੱਥੀਂ ਤਾੜੀ ਵੱਜਣਾ, ਦੋਹੇ ਧਿਰਾਂ ਦਾ ਕਸੂਰ ਹੋਣਾ। ਨੈਕਸਟ ਹੈ ਜੀ, ਦੋ ਬੇੜੀਆਂ ਵਿੱਚ ਲੱਤਾਂ ਹੋਣੀਆਂ। ਦੋ ਬੇੜੀਆਂ ਵਿੱਚ ਲੱਤਾਂ ਹੋਣੀਆਂ, ਦੁਚਿੱਤੀ ਵਿੱਚ ਹੋਣਾ। ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਮਤਲਬ ਦੋ ਰਸਤੇ ਹੁੰਦੇ ਨੇ ਆਪਣੇ ਸਾਹਮਣੇ, ਆਪਾਂ ਉਲਝ ਜਾਂਦੇ ਹਾਂ, ਤਾਂ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਦੋ ਬੇੜੀਆਂ 'ਚ ਹੈ। ਜਾਂ ਕੀ ਹੈ, ਜਦ ਬੰਦਾ ਇੱਕ ਕੰਮ ਛੱਡ ਕੇ ਦੋਵਾਂ ਕੰਮਾਂ ਦੇ ਵਿੱਚ ਪੈਰ ਪਸਾਰੇ, ਆਪਾਂ ਕਹਿੰਦੇ ਹਾਂ ਵੀ ਤੂੰ ਦੋ ਬੇੜੀਆਂ 'ਚ ਲੱਤਾਂ ਨਾ ਫਸਾ, ਉਹ ਤਾਂ ਕੀ ਹਮੇਸ਼ਾ ਡੁੱਬਦੀ ਹੁੰਦੀ ਹੈ, ਮਤਲਬ ਇੱਕ ਬੇੜੀ ਦਾ ਸਹਾਰਾ ਲੈ। ਕਹਿਣ ਦਾ ਮਤਲਬ ਕੀ ਹੈ? ਦੁਚਿੱਤੀ ਵਿੱਚ ਹੋਣਾ। ਨੈਕਸਟ ਆਪਣਾ ਮੁਹਾਵਰਾ ਹੈਗਾ ਜੀ, ਦੋ ਗਜ਼ ਦੀ ਅੱਗ ਵਿੱਚ ਸੜਨਾ, ਅੰਤਾਂ ਦਾ ਮਾਨਸਿਕ ਕਸ਼ਟ ਹੋਣਾ, ਭੋਗਣਾ, ਸੋਰੀ ਜੀ। ਦੋ ਗਜ਼ ਦੀ ਅੱਗ ਵਿੱਚ ਸੜਨਾ, ਅੰਤਾਂ ਦਾ ਮਾਨਸਿਕ ਕਸ਼ਟ ਹੈ ਜਿਹੜਾ ਮੈਂਟਲ ਉਹਨੂੰ ਮਤਲਬ ਕਸ਼ਟ ਹੈਗਾ ਜਾਂ ਪ੍ਰੋਬਲਮ ਹੈ, ਉਹਨੂੰ ਕੀ ਹੈ? ਭੋਗਣਾ। ਉਹਨੂੰ ਕਹਿ ਦਿੰਦੇ ਆਪਾਂ ਦੋ ਗਜ਼ ਦੀ ਅੱਗ ਵਿੱਚ ਸੜਨਾ। ਨੈਕਸਟ ਦੇਖੋ ਜੀ, ਦੰਦ ਖੱਟੇ ਕਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਦੰਦ ਖੱਟੇ ਕਰਨਾ, ਹਰਾ ਦੇਣਾ। ਦੰਦ ਪੀਹਣਾ ਜੀ, ਕਚੀਚੀਆਂ ਵੱਟਣਾ। ਦੰਦ ਪੀਹਣਾ ਕੀ ਹੈ? ਕਚੀਚੀਆਂ ਵੱਟਣਾ। ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਉਹ ਤਾਂ ਕੀ ਹੈ, ਮੇਰੇ ਕਨੀ ਦੰਦ ਮਤਲਬ ਪੀਹ ਰਿਹਾ ਮੈਨੂੰ ਦੇਖ ਕੇ, ਕਹਿਣ ਦਾ ਮਤਲਬ ਕਚੀਚੀਆਂ ਲੈ ਰਿਹਾ, ਮਨ ਦੀ ਮਨ ਆਪਾਂ ਨੂੰ ਕੀ ਹੈ, ਬਹੁਤ ਕੋਸ ਰਿਹਾ। ਦੰਦ ਵੱਜਣਾ, ਠੰਡ ਨਾਲ ਕੰਬਣਾ। ਦੰਦ ਵੱਜਣਾ ਕੀ ਅਰਥ ਹੈ ਜੀ? ਠੰਡ, ਸੋਰੀ ਜੀ, ਠੰਡ ਨਾਲ ਕੰਬਣਾ। ਧੱਜੀਆਂ ਉਡਾਉਣਾ, ਬੁਰੀ ਹਾਲ ਕਰ ਦੇਣਾ, ਬੁਰਾ ਹਾਲ ਕਰ ਦੇਣਾ ਜਾਂ ਢਾਡੀ ਜਿੱਤ ਡਾਢੀ ਜਿੱਤ ਪ੍ਰਾਪਤ ਕਰਨੀ। ਕੀ ਹੈ ਜੀ? ਧੱਜੀਆਂ ਉਡਾਉਣਾ, ਬੁਰਾ ਹਾਲ ਕਰ ਦੇਣਾ ਜਾਂ ਕੀ ਹੈ? ਡਾਢੀ ਜਿੱਤ ਪ੍ਰਾਪਤ ਕਰਨਾ। ਨੈਕਸਟ ਹੈਗੇ ਜੀ ਧੜਾਕੂ ਲੱਗਣਾ, ਉਹਦਾ ਕੀ ਅਰਥ ਹੁੰਦਾ? ਚਿੰਤਾ ਰਹਿਣੀ। ਧੜਕੂ ਲੱਗਣਾ, ਸੌਰੀ ਜੀ, ਧੜਕੂ ਲੱਗਣਾ, ਉਹਦਾ ਕੀ ਅਰਥ ਹੁੰਦਾ? ਚਿੰਤਾ ਰਹਿਣੀ। ਨੈਕਸਟ ਦੇਖੋ ਜੀ, ਧੂੰ ਕੱਢਣਾ, ਭੇਤ ਦੇਣਾ। ਧੂੰ ਕੱਢਣਾ, ਭੇਤ ਦੇਣਾ। ਨੈਕਸਟ ਦੇਖੋ, ਧੌਲਿਆਂ ਦੀ ਲਾਜ ਰੱਖਣਾ, ਵੱਡੀ ਉਮਰ ਦਾ ਲਿਹਾਜ਼ ਕਰਨਾ। ਧੌਲਿਆਂ ਦੀ ਲਾਜ ਰੱਖਣਾ, ਵੱਡੀ ਉਮਰ ਦਾ ਲਿਹਾਜ਼ ਕਰਨਾ। ਧੌਲਿਆਂ ਵਿੱਚ ਘੱਟਾ ਪਾਉਣਾ, ਉਹਦਾ ਕੀ ਅਰਥ ਹੁੰਦਾ ਜੀ? ਬੁੱਢੇ ਵਰੇ ਬਦਨਾਮੀ ਦਾ ਕੰਮ ਕਰਨਾ। ਧੌਲਿਆਂ ਵਿੱਚ ਘੱਟਾ ਪਾਉਣਾ ਮਤਲਬ ਕੀ ਕਹਿ ਦਿੰਦੇ ਆਪਾਂ, ਉਹ ਤਾਂ ਕੀ ਹੈ, ਆਪਦੇ ਧੌਲਿਆਂ ਵਿੱਚ ਲਾਜ ਪਾ ਰਹੇ, ਤਾਂ ਕਹਿੰਦਾ ਮਤਲਬ ਬੁੱਢੇ ਉਮਰੀ ਜਿਹੜਾ ਬਦਨਾਮੀ ਵਾਲਾ ਜਾਂ ਬਹੁਤ ਗਲਤ ਕੰਮ ਕਰਨਾ। ਨੱਸ ਭੱਜ ਕਰਨਾ, ਉਹਦਾ ਕੀ ਅਰਥ ਹੁੰਦਾ ਜੀ? ਯਤਨ ਕਰਨਾ। ਨੱਸ ਭੱਜ ਕਰਨਾ, ਯਤਨ ਕਰਨਾ। ਨੈਕਸਟ ਦੇਖੋ ਜੀ, ਨਹਿਲੇ ਉੱਤੇ ਦਹਿਲਾ ਮਾਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਨਹਿਲੇ ਉੱਤੇ ਦਹਿਲਾ ਮਾਰਨਾ, ਤੁਰੰਤ ਵਧਾ ਚੜ੍ਹਾ ਕੇ ਜਵਾਬ ਦੇਣਾ। ਮਤਲਬ ਕਹਿਣ ਦਾ ਮਤਲਬ ਨਹਿਲੇ ਉੱਤੇ ਦਹਿਲਾ ਦੇਣਾ ਜਿਹੜਾ ਕਿ ਤੁਰੰਤ ਵਧਾ ਚੜ੍ਹਾ ਕੇ ਆਪਾਂ ਕਿਸੇ ਗੱਲ ਦਾ ਜਵਾਬ ਦੇਣਾ। ਨਹੁੰ ਅੜ ਜਾਣਾ, ਕੁਝ ਸਹਾਰਾ ਮਿਲ ਜਾਣਾ। ਨਹੁੰ ਅੜ ਜਾਣਾ, ਕੁਝ ਸਹਾਰਾ ਮਿਲ ਜਾਣਾ। ਨੌ ਮਾਸ ਦਾ ਰਿਸ਼ਤਾ ਹੋਣਾ, ਨੇੜਲਾ ਸੰਬੰਧ ਹੋਣਾ। ਨੱਕ ਉੱਤੇ ਮੱਖੀ ਨਾ ਬਹਿਣ ਦੇਣਾ। ਨੈਕਸਟ ਆਪਣਾ ਮੁਹਾਵਰਾ ਜੀ, ਨੱਕ ਉੱਤੇ ਮੱਖੀ ਨਾ ਬਹਿਣ ਦੇਣਾ, ਅਭਿਮਾਨ ਵਿੱਚ ਕਿਸੇ ਦੀ ਪਰਵਾਹ ਨਾ ਕਰਨਾ। ਜਦੋਂ ਕੀ ਹੈ ਬਹੁਤ ਜ਼ਿਆਦਾ ਘਮੰਡ ਵਿੱਚ ਆਪਾਂ ਕਿਸੇ ਦਾ ਮਤਲਬ ਕੋਈ ਪਰਵਾਹ ਨਾ ਕਰੇ ਕਿਸੇ ਦੀ, ਉਦੋਂ ਕਹਿ ਦਿੰਦੇ ਹਾਂ ਉਹ ਤਾਂ ਕੀ ਹੈ, ਨੱਕ ਉੱਤੇ ਮੱਖੀ ਨਾ ਬਹਿਣ ਦੇਣ ਵਾਲਾ ਬੰਦਾ। ਨੈਕਸਟ ਦੇਖੋ ਜੀ, ਨੱਕ ਹੇਠ ਨਾ ਲਿਆਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਨੱਕ ਹੇਠ ਨਾ ਲਿਆਉਣਾ, ਜਰਾ ਵੀ ਪਸੰਦ ਨਾ ਕਰਨਾ। ਨੱਕ ਹੇਠ ਨਾ ਲਿਆਉਣਾ ਕਹਿਣ ਦਾ ਮਤਲਬ ਵੀ ਜਰਾ ਵੀ ਪਸੰਦ ਨਾ ਕਰਨਾ। ਨੈਕਸਟ ਦੇਖੋ ਜੀ, ਨੱਕ ਚਾੜਨਾ। ਨੱਕ ਚਾੜਨਾ ਕੀ ਹੈ ਜੀ? ਘ੍ਰਿਣਾ ਕਰਨੀ। ਨੱਕ ਚਾੜਨਾ, ਘ੍ਰਿਣਾ ਕਰਨੀ। ਨੱਕ 'ਚ ਦਮ ਕਰਨਾ, ਬਹੁਤ ਤੰਗ ਕਰਨਾ। ਨੱਕ 'ਚ ਦਮ ਕਰਨਾ, ਬਹੁਤ ਤੰਗ ਕਰਨਾ। ਨੱਕ ਨਕੇਲ ਪਾਉਣਾ, ਕਾਬੂ ਕਰਨਾ। ਨੱਕ ਨਕੇਲ ਪਾਉਣਾ, ਕਾਬੂ ਕਰਨਾ। ਨੱਕ ਨਾਲ ਲਕੀਰਾਂ ਕੱਢਣਾ, ਤੋਬਾ ਕਰਨੀ। ਨੱਕ ਨਾਲ ਲਕੀਰਾਂ ਕੱਢਣਾ, ਤੋਬਾ ਕਰਨੀ। ਨੱਕ ਬੁੱਲ੍ਹ ਮਾਰਨਾ, ਨੁਕਸ ਕੱਢਣਾ। ਜਦ ਆਪਾਂ ਕਹਿੰਦੇ ਨੇ ਵੀ ਕੀ ਹੈ, ਉਹਦਾ ਨੱਕ ਬੁੱਲ੍ਹ ਮਾਰ ਰਿਹਾ ਮੈਨੂੰ ਦੇਖ ਕੇ, ਤਾਂ ਕਹਿਣ ਦਾ ਮਤਲਬ ਕੀ ਹੈ? ਕਿਸੇ ਦੇ ਨੁਕਸ ਕੱਢਣਾ। ਨੱਕ ਰੱਖਣਾ, ਇੱਜ਼ਤ ਰੱਖਣੀ। ਨੱਕ ਰੱਖਣ ਦਾ ਕੀ ਅਰਥ ਹੈ ਜੀ? ਇੱਜ਼ਤ ਰੱਖਣੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਮੁਹਾਵਰਾ ਦੇਖੋ ਜੀ, ਨੱਕ ਰਗੜਨਾ, ਤਰਲੇ ਕਰਨੇ। ਨਗਾਰੇ ਦੀ ਚੋਟ ਨਾਲ ਆਖਣਾ, ਸ਼ਰੇਆਮ ਕਹਿਣਾ। ਨਗਾਰੇ ਦੀ ਚੋਟ ਨਾਲ ਆਖਣਾ, ਸ਼ਰੇਆਮ ਕਹਿਣਾ। ਨਜ਼ਰ ਚੁਰਾਉਣਾ, ਨੈਕਸਟ ਮੁਹਾਵਰਾ ਜੀ, ਬਚ ਕੇ ਲੰਘਣਾ। ਨਜ਼ਰ ਚੁਰਾਉਣਾ, ਬਚ ਕੇ ਲੰਘਣਾ। ਨਬਜ਼ ਪਛਾਣਨਾ, ਸਥਿਤੀ ਨੂੰ ਤਾੜ ਲੈਣਾ। ਨਬਜ਼ ਪਛਾਣਨਾ, ਸਥਿਤੀ ਨੂੰ ਕੀ ਹੈ? ਤਾੜ ਲੈਣਾ।
ਨੈਕਸਟ ਦੇਖੋ ਜੀ, ਨੂੰਹਾਂ 'ਤੇ ਲਿਖਿਆ ਹੋਣਾ। ਨੂੰਹਾਂ 'ਤੇ ਲਿਖਿਆ ਹੋਣਾ ਜੀ, ਚੰਗੀ ਤਰ੍ਹਾਂ ਪਤਾ ਹੋਣਾ। ਨੂੰਹਾਂ 'ਤੇ ਲਿਖਿਆ ਹੋਣਾ ਆਪਾਂ ਕਹਿੰਦੇ ਨੇ ਉਹਦਾ ਕੀ ਹੈ, ਉਹਦੇ ਤਾਂ ਨੂੰਹਾਂ 'ਤੇ ਆਹ ਗੱਲ ਲਿਖੀ ਹੋਈ ਹੈ, ਕਹਿਣ ਦਾ ਮਤਲਬ ਚੰਗੀ ਤਰ੍ਹਾਂ ਪਤਾ ਹੋਣਾ। ਨਾਨੀ ਚੇਤੇ ਆਉਣੀ, ਦੁੱਖ ਵਿੱਚ ਘਿਰੇ ਹੋਣ ਦਾ ਜਿਹੜਾ ਆਪਣਾ ਕੀ ਹੈਗਾ ਅਨੁਭਵ ਹੋਣਾ। ਨਾਨੀ ਚੇਤੇ ਆਉਣ ਦਾ ਕੀ ਅਰਥ ਹੈ ਜੀ? ਦੁੱਖ ਵਿੱਚ ਘਿਰੇ ਹੋਣ ਦਾ ਅਨੁਭਵ ਹੋਣਾ। ਨਾਮ ਨੂੰ ਵੱਟ ਲਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਨਾਂ ਨੂੰ ਵੱਟ ਲਾਉਣਾ, ਬਦਨਾਮੀ ਖੱਟਣੀ। ਨਾਮ ਨੂੰ ਵੱਟ ਲਾਉਣਾ, ਬਦਨਾਮੀ ਖੱਟਣੀ। ਨੈਕਸਟ ਹੈਗਾ ਜੀ ਆਪਣੇ ਕੋਲੇ ਮੁਹਾਵਰਾ, ਨਾਮ ਪੈਦਾ ਕਰਨਾ, ਇੱਜ਼ਤ ਬਣਾਉਣੀ। ਨਾਮ ਪੈਦਾ ਕਰਨਾ, ਇੱਜ਼ਤ ਬਣਾਉਣੀ। ਨੈਕਸਟ ਦੇਖੋ ਆਪਣਾ ਮੁਹਾਵਰਾ। ਨੈਕਸਟ ਹੈ ਜੀ ਆਪਣਾ ਨੀਂਦ ਹਰਾਮ ਹੋਣਾ। ਨੀਂਦ ਹਰਾਮ ਹੋਣਾ ਜੀ, ਪਰੇਸ਼ਾਨ ਹੋਣਾ। ਨੰਗੇ ਧੜ ਲੜਨਾ। ਨੈਕਸਟ ਆਪਣਾ ਮੁਹਾਵਰਾ ਜੀ, ਇਕੱਲਿਆਂ ਸਿਰੜ ਪਾਲਣਾ। ਮਤਲਬ ਕੀ ਹੈ? ਇਕੱਲਿਆਂ ਹੀ ਜਿਹੜਾ ਕੀ ਹੈ ਕਿਸੇ ਨਾਲ ਜਿਹੜਾ ਯੁੱਧ ਹੈ ਜਾਂ ਸਿਰੜ ਕੀ ਹੈ ਲਾਉਣਾ ਕਿਸੇ ਨਾਲ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਮੁਹਾਵਰਾ ਜੀ, ਪਹਾੜ ਨਾਲ ਟੱਕਰ ਲਾਉਣਾ, ਤਕੜੇ ਨਾਲ ਬੈਰ ਪਾਉਣਾ। ਪਹਾੜ ਨਾਲ ਟੱਕਰ ਲਾਉਣਾ, ਤਕੜੇ ਨਾਲ ਬੈਰ ਪਾਉਣਾ। ਨੈਕਸਟ ਹੈ ਜੀ, ਪੱਕੇ ਪੈਰਾਂ 'ਤੇ ਖਲੋਣਾ। ਕਹਿਣ ਦਾ ਮਤਲਬ ਕੀ ਹੈ ਜੀ? ਪੱਕੇ ਪੈਰਾਂ 'ਤੇ ਖਲੋਣਾ ਆਪਣਾ ਮੁਹਾਵਰਾ ਹੈ ਜੀ। ਉਹਦਾ ਅਰਥ ਕੀ ਹੋਊਗਾ ਜੀ? ਸੁਰੱਖਿਅਤ ਹੋ ਜਾਣਾ। ਪੱਕੇ ਪੈਰਾਂ 'ਤੇ ਖਲੋਣਾ, ਸੁਰੱਖਿਅਤ ਹੋ ਜਾਣਾ। ਪੱਗ ਨੂੰ ਹੱਥ ਪਾਉਣਾ। ਨੈਕਸਟ ਮੁਹਾਵਰਾ ਜੀ, ਬੇਇੱਜ਼ਤੀ ਕਰਨਾ। ਪੱਗ ਨੂੰ ਹੱਥ ਪਾਉਣਾ ਕੀ ਅਰਥ ਹੈ ਜੀ? ਬੇਇੱਜ਼ਤੀ ਕਰਨਾ। ਪੱਗ ਵਟਾਉਣਾ, ਉਹਦਾ ਕੀ ਅਰਥ ਹੁੰਦਾ ਜੀ? ਧਰਮ ਦਾ ਭਰਾ ਬਣਨਾ। ਪੱਗ ਵਟਾਉਣਾ ਕੀ ਆਪਣਾ? ਧਰਮ ਦਾ ਭਰਾ ਬਣਨਾ। ਨੈਕਸਟ ਦੇਖੋ ਜੀ, ਪੱਟ ਦੇ ਪੰਘੂੜੇ ਝੂਟਣਾ। ਨੈਕਸਟ ਹੈਗਾ ਜੀ ਆਪਣਾ ਮੁਹਾਵਰਾ, ਪੱਟ ਦੇ ਪੰਘੂੜੇ ਝੂਟਣਾ। ਉਹਦਾ ਕੀ ਅਰਥ ਹੁੰਦਾ ਜੀ? ਐਸ਼ਾਂ ਕਰਨੀਆਂ ਜਾਂ ਮੌਜਾਂ ਮਾਣਨਾ। ਪੱਤ ਪੱਤ ਢੂੰਡਣਾ। ਨੈਕਸਟ ਮੁਹਾਵਰਾ ਜੀ, ਬਹੁਤ ਢੂੰਡਣਾ, ਮਤਲਬ ਬਹੁਤ ਜ਼ਿਆਦਾ ਕੀ ਹੈ ਕਿਸੇ ਚੀਜ਼ ਨੂੰ ਖੋਜਣਾ, ਭਾਲ ਕਰਨੀ ਕਿਸੇ ਚੀਜ਼, ਉਹਨੂੰ ਕਹਿੰਦੇ ਪੱਤ ਪੱਤ ਢੂੰਡਣਾ, ਕਹਿਣਾ ਤਾਂ ਬਹੁਤ ਢੂੰਡਣਾ। ਪੱਤਰਾ ਬਾਚ ਜਾਣਾ। ਨੈਕਸਟ ਹੈ ਜੀ, ਪੱਤਰਾ ਬਾਚ ਜਾਣਾ, ਖਿਸਕ ਜਾਣਾ। ਪੱਤਰਾ ਬਾਚ ਜਾਣਾ ਮਤਲਬ ਖਿਸਕ ਜਾਣਾ। ਪੱਥਰ ਚੱਟ ਕੇ ਮੁੜਨਾ। ਨੈਕਸਟ ਮੁਹਾਵਰਾ ਜੀ, ਕਿਸੇ ਗੱਲ ਦੀ ਅੱਤ ਵੇਖ ਕੇ ਜਾਂ ਸੱਟ ਖਾ ਕੇ ਮੁੜਨਾ। ਕਿਸੇ ਗੱਲ ਦੀ ਅੱਤ ਵੇਖ ਕੇ ਜਾਂ ਸੱਟ ਖਾ ਕੇ ਮੁੜਨਾ, ਉਹਨੂੰ ਕਹਿ ਦਿੰਦੇ ਆਪਾਂ ਪੱਥਰ ਚੱਟ ਕੇ ਮੁੜਨਾ। ਜੇ ਕਲਾਸ ਅੱਜ ਦੀ ਤੁਹਾਨੂੰ ਕੁਛ ਸਿੱਖਣ ਨੂੰ ਹੈ ਤਾਂ ਕਲਾਸ ਨੂੰ ਜ਼ਰੂਰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਪੱਥਰਾਂ ਨੂੰ ਰੁਆ ਦੇਣਾ। ਨੈਕਸਟ ਮੁਹਾਵਰਾ ਜੀ ਆਪਣਾ, ਪੱਥਰਾਂ ਨੂੰ ਰਵਾ ਦੇਣਾ। ਉਹਦੇ ਕੀ ਅਰਥ ਹੁੰਦਾ ਜੀ? ਕਠੋਰ ਮਨਾਂ ਨੂੰ ਵੀ ਜਿਹੜਾ ਕੀ ਹੈ ਪੰਘਰਾ ਦੇਣਾ। ਮਤਲਬ ਕੀ ਹੈ ਵੀ ਕੀ ਹੈਗਾ ਜਿਹੜੇ ਮਤਲਬ ਬਹੁਤ ਕਠੋਰ ਮਨ ਹੁੰਦੇ ਨੇ ਉਹਨਾਂ ਨੂੰ ਵੀ ਕੀ ਹੈ ਪਸੀਜ ਜਾਣਾ, ਉਹਨੂੰ ਆਪਾਂ ਕਹਿੰਦੇ ਨੇ ਪੱਥਰਾਂ ਨੂੰ ਵੀ ਰਵਾ ਦੇਣਾ, ਮਤਲਬ ਕਠੋਰ ਮਨਾਂ ਨੂੰ ਵੀ ਪੰਘਰਾ ਦੇਣਾ। ਨੈਕਸਟ ਆਪਣਾ ਮੁਹਾਵਰਾ ਜੀ, ਪਰ ਲੱਗਣਾ। ਨੈਕਸਟ ਮੁਹਾਵਰਾ ਪਰ ਲੱਗਣਾ, ਉਹਦਾ ਕੀ ਅਰਥ ਹੈ? ਚੰਬਲ ਜਾਣਾ। ਪਰ ਲੱਗਣਾ ਕਿਹਦਾ? ਚੰਬਲ ਜਾਣਾ।
ਨੈਕਸਟ ਹੈ ਕਿ ਪਰਛਾਵੇਂ ਤੋਂ ਵੀ ਡਰਨਾ। ਇਹ ਜਿਹੜਾ ਆਪਣਾ ਆਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ। ਇਹ ਕੀ ਹੈਗਾ? ਆਪਣੇ ਪਿੱਛੇ ਜਿਹੜੇ ETT ਦੇ ਜਿੰਨੇ ਵੀ ਆਪਣੇ ਸਕਰੀਨਿੰਗ ਟੈਸਟ ਹੋਏ ਨੇ, ਕਹਿਣ ਦਾ ਮਤਲਬ ਐਗਜ਼ਾਮ ਜਿਵੇਂ 6635 ਸ਼ਾਇਦ ਉਸ 'ਚ ਆਇਆ ਹੋਇਆ ਜੀ, ਮੇਰੇ ਚੇਤੇ ਨਹੀਂ ਹੈਗਾ, ਬਟ ਇਹ ਆਇਆ ਹੋਇਆ ਹੈਗਾ ਇਹਨਾਂ ਐਗਜ਼ਾਮਾਂ 'ਚ, ਇਸ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ। ਪਰਛਾਵੇਂ ਤੋਂ ਵੀ ਡਰਨਾ, ਦੂਰ ਰਹਿਣਾ। ਪਰਛਾਵੇਂ ਤੋਂ ਵੀ ਡਰਨਾ ਕੀ ਹੈ? ਦੂਰ ਰਹਿਣਾ। ਇੰਪੋਰਟੈਂਟ ਹੈ ਜੀ, ਇਹਨੂੰ ਜ਼ਰੂਰ ਟਿਕ ਮਾਰਕ ਕਰ ਲਿਓ। ਨੈਕਸਟ ਦੇਖੋ ਜੀ, ਪਰਨਾਲੇ ਉੱਤੇ ਹੀ ਰਹਿਣਾ, ਸੌਰੀ ਜੀ, ਪਰਨਾਲਾ ਉੱਥੇ ਹੀ ਰਹਿਣਾ। ਪਰਨਾਲਾ ਉੱਥੇ ਹੀ ਰਹਿਣਾ, ਉਹਦਾ ਕੀ ਅਰਥ ਹੁੰਦਾ? ਹੱਟ 'ਤੇ ਕਾਇਮ ਰਹਿਣਾ। ਪਰਨਾਲੇ ਉੱਥੇ ਹੀ ਰਹਿਣਾ ਮਤਲਬ ਕੀ ਹੈ? ਹੱਠ 'ਤੇ ਜਾਂ ਆਪਣੀ ਜਿੱਦ 'ਤੇ ਕੀ ਹੈ ਉੱਥੇ ਮਤਲਬ ਕਾਇਮ ਹੀ ਰਹਿਣਾ, ਉਹਨੂੰ ਕਹਿ ਦਿੰਦੇ ਆਪਾਂ ਪਰਨਾਲਾ ਉੱਥੇ ਹੀ ਰਹਿਣਾ, ਭਾਵ ਹੱਠ 'ਤੇ ਕਾਇਮ ਰਹਿਣਾ। ਨੈਕਸਟ ਦੇਖੋ ਜੀ, ਨੈਕਸਟ ਕੀ ਹੈ ਜੀ? ਪੱਲਾ ਗਲ ਵਿੱਚ ਪਾਉਣਾ। ਪੱਲਾ ਗਲ ਵਿੱਚ ਪਾਉਣਾ, ਨਿਮਰਤਾ ਪੂਰਵਕ ਬੇਨਤੀ ਕਰਨਾ। ਪੱਲਾ ਗਲ ਵਿੱਚ ਪਾਉਣਾ, ਨਿਮਰਤਾ ਪੂਰਵਕ ਬੇਨਤੀ ਕਰਨਾ। ਪੱਲਾ ਛਡਾਉਣਾ। ਨੈਕਸਟ ਹੈ ਜੀ, ਜ਼ਿੰਮੇਵਾਰੀ ਤੋਂ ਬਚਣਾ ਜਾਂ ਖਹਿੜਾ ਛਡਾਉਣਾ। ਜਦੋਂ ਕਹਿੰਦੇ ਨੇ ਆਪਾਂ ਵੀ ਉਹ ਤੋਂ ਕੀ ਹੈ, ਪੱਲਾ ਛਡਾ ਗਿਆ ਗੱਲ ਤੋਂ, ਕਹਿਣਾ ਮਤਲਬ ਜ਼ਿੰਮੇਵਾਰੀ ਤੋਂ ਜਾਂ ਬਚ ਗਿਆ ਜਾਂ ਕਿ ਖਹਿੜਾ ਛਡਾਉਣਾ ਆਪਦਾ। ਪੱਲਾ ਝਾੜਨਾ। ਨੈਕਸਟ ਹੈ ਜੀ, ਸਭ ਕੁਝ ਛੱਡ ਦੇਣਾ। ਪੱਲਾ ਝਾੜਨਾ, ਸਭ ਕੁਝ ਕੀ ਹੈ? ਛੱਡ ਦੇਣਾ। ਨੈਕਸਟ ਦੇਖੋ ਜੀ, ਨੈਕਸਟ ਹੈਗਾ ਆਪਣਾ ਪੱਲਾ ਫੜਨਾ ਜਾਂ ਪਕੜਨਾ। ਉਹਦਾ ਕੀ ਹੁੰਦਾ ਜੀ ਅਰਥ? ਆਸਰਾ ਲੈਣਾ। ਪੱਲਾ ਫੜਨਾ ਜਾਂ ਪਕੜਨਾ ਦਾ ਅਰਥ ਕੀ ਹੁੰਦਾ ਜੀ ਮੁਹਾਵਰੇ ਦਾ? ਆਸਰਾ ਲੈਣਾ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਜੀ, ਪੱਲੇ ਬੰਨ੍ਹ ਲੈਣਾ। ਨੈਕਸਟ ਆਪਣਾ ਮੁਹਾਵਰਾ ਜੀ, ਪੱਲੇ ਬੰਨ੍ਹ ਲੈਣਾ, ਮਨ ਵਿੱਚ ਵਸਾਉਣਾ। ਪੱਲੇ ਬੰਨ੍ਹ ਲੈਣਾ, ਮਨ ਵਿੱਚ ਕੀ ਹੈ? ਵਸਾਉਣਾ। ਪਰਦਾ ਫਾਸ ਕਰਨਾ। ਨੈਕਸਟ ਹੈਗਾ ਆਪਣਾ ਮੁਹਾਵਰਾ ਜੀ, ਭੇਤ ਖੋਲ੍ਹਣਾ। ਆਪਾਂ ਆਮ ਹੀ ਕਹਿ ਦਿੰਦੇ ਹਾਂ ਜਾਂ ਆਪਣੇ ਫਿਲਮਾਂ ਜਾਂ ਜਿੰਨੀਆਂ ਵੀ ਆਪਣੀ ਪੰਜਾਬੀ ਫਿਲਮਾਂ ਜਾਂ ਮਤਲਬ ਬਾਲੀਵੁੱਡ ਫਿਲਮਾਂ, ਉਹਦੇ ਵਿੱਚ ਹੁੰਦਾ ਵੀ ਪਰਦਾ ਫਾਸ਼ ਕਰਨਾ, ਇਹ ਮੀਨਿੰਗ ਬਹੁਤ ਵਰਤਿਆ ਜਾਂਦਾ ਮੁਹਾਵਰਾ ਇਹ। ਤਾਂ ਇਹਦਾ ਅਰਥ ਕੀ ਹੁੰਦਾ? ਭੇਤ ਖੋਲ੍ਹਣਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਮੁਹਾਵਰਾ ਜੀ, ਪੇਜ ਖੁੱਲ੍ਹ ਜਾਣਾ। ਪੇਜ ਖੁੱਲ੍ਹ ਜਾਣਾ, ਭੇਤ ਖੁੱਲ੍ਹ ਜਾਣਾ, ਮਤਲਬ ਕੀ ਹੈ? ਰਾਜ ਜਾਂ ਕੀ ਹੈ ਗਹਿਰਾ ਜਿਹੜੀ ਸਾਜ਼ਿਸ਼ ਹੈ ਉਹ ਕੀ ਹੈ ਸਾਰਿਆਂ ਸਾਹਮਣੇ ਪ੍ਰਗਟ ਹੋ ਜਾਣੀ, ਉਹਨੂੰ ਕਹਿੰਦੇ ਨੇ ਆਪਾਂ ਭੇਦ ਖੁੱਲ੍ਹ ਜਾਣਾ, ਜਿਹਨੂੰ ਪੇਜ ਖੁੱਲ੍ਹ ਜਾਣਾ। ਨੈਕਸਟ ਦੇਖੋ ਜੀ, ਪਾਣੀ ਪਾਣੀ ਹੋਣਾ। ਨੈਕਸਟ ਆਪਣਾ ਮੁਹਾਵਰਾ ਹੈ ਜੀ, ਪਾਣੀ ਪਾਣੀ ਹੋਣਾ। ਉਹਦਾ ਕੀ ਅਰਥ ਹੁੰਦਾ ਜੀ? ਬਹੁਤ ਸ਼ਰਮਸਾਰ ਹੋਣਾ। ਪਾਣੀ ਪਾਣੀ ਹੋਣਾ, ਬਹੁਤ ਸ਼ਰਮਸਾਰ ਹੋਣਾ। ਪਾਣੀ ਪੀ ਪੀ ਕੇ ਕੋਸਣਾ। ਨੈਕਸਟ ਆਪਣਾ ਮੁਹਾਵਰਾ ਹੈ ਜੀ, ਪਾਣੀ ਪੀ ਪੀ ਕੇ ਕੋਸਣਾ। ਉਹਦਾ ਕੀ ਅਰਥ ਹੁੰਦਾ? ਬਹੁਤ ਲਾਹਨਤਾਂ ਪਾਉਣੀਆਂ। ਪਾਣੀ ਪੀ ਪੀ ਕੇ ਕੋਸਣਾ, ਬਹੁਤ ਲਾਹਨਤਾਂ ਪਾਉਣੀਆਂ। ਪਾਣੀ ਭਰਨਾ ਕਿਸੇ ਦਾ, ਇਹਦਾ ਕੀ ਅਰਥ ਹੁੰਦਾ ਜੀ ਮੁਹਾਵਰੇ ਦਾ? ਗੁਲਾਮੀ ਕਰਨੀ। ਪਾਣੀ ਭਰਨਾ, ਕਿਸੇ ਦੀ ਗੁਲਾਮੀ ਕਰਨਾ। ਪਾਣੀ ਵਾਰ ਕੇ ਪੀਣਾ। ਨੈਕਸਟ ਆਪਣਾ ਮੁਹਾਵਰਾ ਜੀ, ਬਲਿਹਾਰ ਜਾਣਾ। ਪਾਣੀ ਵਾਰ ਕੇ ਪੀਣਾ, ਬਲਿਹਾਰ ਜਾਣਾ। ਨੈਕਸਟ ਦੇਖੋ ਜੀ, ਪਾਣੀਓਂ ਪਤਲੇ ਕਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਪਾਣੀਓਂ ਪਤਲੇ ਕਰਨਾ। ਉਹਦਾ ਕੀ ਅਰਥ ਹੁੰਦਾ ਜੀ? ਬੇਪੱਤੀ ਕਰਨਾ। ਮਤਲਬ ਕੀ ਹੈ? ਬਹੁਤ ਹੀ ਜ਼ਿਆਦਾ ਕੀ ਹੈ, ਕਿਸੇ ਨੂੰ ਕੀ ਹੈ ਮਤਲਬ ਪਾਣੀਓਂ ਪਤਲੇ ਹੋਣਾ ਮਤਲਬ ਕੀ ਹੈ? ਬਹੁਤ ਸ਼ਰਮਸ਼ਾਰ ਹੋਣਾ, ਬੇਪਤੀ ਹੋਣਾ, ਉਹਨੂੰ ਕਹਿ ਦਿੰਦੇ ਆਪਾਂ ਪਾਣੀ ਪਤਲੇ ਕਰਨਾ। ਪਾਦਾ ਨਾ ਪੁੱਛਣਾ। ਨੈਕਸਟ ਆਪਣਾ ਮੁਹਾਵਰਾ ਜੀ, ਕੰਮ ਲਈ ਝੱਟ ਤਿਆਰ ਹੋ ਜਾਣਾ। ਪਾਦਾ ਨਾ ਪੁੱਛਣਾ ਮਤਲਬ ਕੀ ਹੈ? ਕਿਸੇ ਚੀਜ਼ ਨੂੰ ਬਿਨਾਂ ਮਤਲਬ ਕੋਈ ਕੁਐਸਚਨ ਕੀਤੇ ਉਹਨੂੰ ਕੀ ਹੈ, ਤਿਆਰ ਹੋ ਜਾਣਾ ਕੰਮ ਲਈ, ਉਹਨੂੰ ਕਹਿੰਦੇ ਨੇ ਪਾਦਾ ਨਾ ਪੁੱਛਣਾ। ਪਾਪੜ ਵੇਲਣਾ। ਨੈਕਸਟ ਹੈ ਜੀ, ਕਈ ਭੇਤ ਦੇ ਯਤਨ ਕਰਨੇ, ਸੋਰੀ ਜੀ, ਕਈ ਭਾਂਤ ਦੇ ਯਤਨ ਕਰਨੇ। ਪਾਪੜ ਵੇਲਣਾ, ਕਈ ਭਾਂਤ ਦੇ ਜਿਹੜੇ ਪ੍ਰਕਾਰ ਦੇ ਜਿਹੜੇ ਯਤਨ ਨੇ ਉਹ ਕਰਨੇ। ਨੈਕਸਟ ਹੈ ਜੀ, ਪਾਰਾ ਚੜ੍ਹ ਜਾਣਾ। ਨੈਕਸਟ ਆਪਣਾ ਮੁਹਾਵਰਾ ਹੈ ਪਾਰਾ ਚੜ੍ਹ ਜਾਣਾ। ਉਹਦਾ ਕੀ ਅਰਥ ਹੁੰਦਾ ਜੀ? ਗੁੱਸਾ ਚੜ੍ਹ ਜਾਣਾ। ਪਾਰਾ ਚੜ੍ਹ ਜਾਣਾ, ਗੁੱਸਾ ਚੜ੍ਹ ਜਾਣਾ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਜੀ, ਪਿੱਠ ਠੋਕਣਾ, ਸ਼ਾਬਾਸ਼ੀ ਦੇਣੀ ਜਾਂ ਹੱਲਾਸ਼ੇਰੀ ਦੇਣੀ। ਪਿੱਠ ਠੋਕਣਾ, ਸ਼ਾਬਾਸ਼ੀ ਦੇਣੀ ਜਾਂ ਹੱਲਾਸ਼ੇਰੀ ਦੇਣੀ। ਪਿੱਠ ਦੇਣਾ। ਨੈਕਸਟ ਆਪਣਾ ਮੁਹਾਵਰਾ ਜੀ, ਮੌਕੇ 'ਤੇ ਕੰਮ ਨਾ ਆਉਣਾ। ਪਿੱਠ ਦੇਣਾ, ਮੌਕੇ 'ਤੇ ਕੰਮ ਨਾ ਆਉਣਾ। ਨੈਕਸਟ ਦੇਖੋ ਜੀ, ਪਿੱਠ ਲੱਗਣਾ। ਨੈਕਸਟ ਆਪਣਾ ਮੁਹਾਵਰਾ ਜੀ, ਹਾਰ ਜਾਣਾ। ਪਿੱਠ ਨਾ ਲੱਗਣਾ, ਸੋਰੀ ਜੀ, ਪਿੱਠ ਲੱਗਣਾ, ਹਾਰ ਜਾਣਾ। ਪਿੱਠ ਲੱਗਣਾ ਦਾ ਅਰਥ ਕੀ ਹੈ ਜੀ? ਹਾਰ ਜਾਣਾ। ਨੈਕਸਟ ਦੇਖੋ ਜੀ, ਪੁੱਠੀਆਂ ਛਾਲਾਂ ਮਾਰਨੀਆਂ। ਨੈਕਸਟ ਆਪਣਾ ਮੁਹਾਵਰਾ ਜੀ, ਪੁੱਠੀਆਂ ਛਾਲਾਂ ਮਾਰਨੀਆਂ, ਉਹਦਾ ਕੀ ਅਰਥ ਹੁੰਦਾ ਜੀ? ਬਹੁਤ ਖੁਸ਼ ਹੋਣਾ। ਪੁੱਠੀਆਂ ਛਾਲਾਂ ਮਾਰਨੀਆਂ, ਬਹੁਤ ਖੁਸ਼ ਹੋਣਾ। ਨੈਕਸਟ ਦੇਖੋ ਜੀ, ਪੈਰ ਉਖਾੜਨਾ, ਉਹਦਾ ਕੀ ਅਰਥ ਹੁੰਦਾ ਜੀ? ਕਾਇਮ ਨਾ ਰਹਿਣਾ। ਪੈਰ ਉਖਾੜਨਾ, ਕਾਇਮ ਨਾ ਰਹਿਣਾ। ਨੈਕਸਟ ਦੇਖੋ ਜੀ, ਪੈਰ ਜੰਮਣਾ। ਨੈਕਸਟ ਆਪਣਾ ਮੁਹਾਵਰਾ ਜੀ, ਪੈਰ ਜੰਮਣਾ, ਉਹਦਾ ਕੀ ਅਰਥ ਹੁੰਦਾ ਜੀ? ਕਾਇਮ ਹੋਣਾ। ਪੈਰ ਜੰਮਣਾ ਮੁਹਾਵਰੇ ਦਾ ਅਰਥ ਕੀ ਹੁੰਦਾ ਜੀ? ਕਾਇਮ ਹੋਣਾ। ਨੈਕਸਟ ਦੇਖੋ ਜੀ, ਨੈਕਸਟ ਮੁਹਾਵਰਾ ਆਪਣੇ ਕੋਲੇ ਪੈਰ ਜ਼ਮੀਨ 'ਤੇ ਨਾ ਲੱਗਣਾ। ਨੈਕਸਟ ਆਪਣਾ ਮੁਹਾਵਰਾ ਹੈ ਪੈਰ ਜ਼ਮੀਨ 'ਤੇ ਨਾ ਲੱਗਣਾ, ਉਹਦਾ ਕੀ ਅਰਥ ਹੁੰਦਾ? ਬਹੁਤ ਖੁਸ਼ ਹੋਣਾ। ਨੈਕਸਟ ਦੇਖੋ ਜੀ ਮੁਹਾਵਰਾ ਆਪਣਾ, ਪੈਰ ਧੋ ਧੋ ਕੇ ਪੀਣਾ, ਉਹਦਾ ਕੀ ਅਰਥ ਹੁੰਦਾ ਜੀ? ਬਹੁਤ ਆਦਰ ਕਰਨਾ। ਪੈਰ ਧੋ ਧੋ ਕੇ ਪੀਣਾ ਮਤਲਬ ਬਹੁਤ ਕੀ ਹੈ, ਆਦਰ ਸਤਿਕਾਰ ਕੀ ਕਰਨਾ, ਉਹਨੂੰ ਕਹਿੰਦੇ ਨੇ ਆਪਾਂ। ਉਹ ਤਾਂ ਕੀ ਹੈ, ਉਹਦੇ ਪੈਰ ਧੋ ਧੋ ਕੇ ਪੀਣਾ। ਆਪਣਾ ਪੰਜਾਬੀ 'ਤੇ ਮੁਹਾਵਰਾ ਵਰਤਿਆ ਨਾ ਵੀ ਪੈਰ ਧੋ ਧੋ ਕੇ ਪੀਣਾ, ਮਤਲਬ ਬਹੁਤ ਜ਼ਿਆਦਾ ਕੀ ਹੈ, ਆਦਰ ਸਤਿਕਾਰ ਕਰਨਾ। ਪੈਰਾਂ ਹੇਠੋਂ ਜ਼ਮੀਨ ਖਿਸਕਣਾ। ਨੈਕਸਟ ਆਪਣਾ ਮੁਹਾਵਰਾ ਹੈ ਜੀ, ਬਹੁਤ ਘਬਰਾ ਜਾਣਾ। ਪੈਰਾਂ ਹੇਠੋਂ ਜ਼ਮੀਨ ਖਿਸਕਣਾ, ਬਹੁਤ ਘਬਰਾ ਜਾਣਾ। ਪੈਰਾਂ 'ਤੇ ਪਾਣੀ ਨਾ ਪੈਣ ਦੇਣਾ। ਨੈਕਸਟ ਹੈ ਜੀ, ਪੈਰਾਂ 'ਤੇ ਪਾਣੀ ਨਾ ਪੈਣ ਦੇਣਾ, ਗਲਤੀ ਬਿਲਕੁਲ ਨਾ ਮੰਨਣਾ। ਪੈਰਾਂ 'ਤੇ ਪਾਣੀ ਨਾ ਪੈਣ ਦੇਣਾ, ਗਲਤੀ ਬਿਲਕੁਲ ਨਾ ਮੰਨਣਾ। ਨੈਕਸਟ ਦੇਖੋ ਜੀ, ਪੋਟਾ ਪੋਟਾ ਦੁਖੀ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਪੋਟਾ ਪੋਟਾ ਦੁਖੀ ਹੋਣਾ, ਬਹੁਤ ਦੁਖੀ ਹੋਣਾ। ਨੈਕਸਟ ਦੇਖੋ ਮੁਹਾਵਰਾ, ਫੁੱਲ ਫੁੱਲ ਬਹਿਣਾ। ਫੁੱਲ ਫੁੱਲ ਬਹਿਣਾ ਕੀ ਹੈ ਜੀ? ਬਹੁਤ ਖੁਸ਼ ਹੋਣਾ। ਫੁੱਲ ਫੁੱਲ ਬਹਿਣਾ ਮਤਲਬ ਬਹੁਤ ਖੁਸ਼ ਹੋਣਾ। ਫਸਤਾ ਵੱਢਣਾ। ਨੈਕਸਟ ਆਪਣਾ ਮੁਹਾਵਰਾ ਜੀ, ਫਸਤਾ ਵੱਢਣਾ, ਮੁਕਾ ਦੇਣਾ। ਫਸਤਾ ਵੱਢਣਾ, ਮੁਕਾ ਦੇਣਾ। ਇਹ ਤੁਸੀਂ ਪਹਿਲੀ ਵਾਰ ਸੁਣਿਆ ਹੋਣਾ ਜੀ, ਇੰਪੋਰਟੈਂਟ ਨੇ ਮੁਹਾਵਰੇ, ਜਿਵੇਂ ਫੁੱਲ ਫੁੱਲ ਬਹਿਣਾ, ਪੋਟਾ ਪੋਟਾ ਦੁਖੀ ਹੋਣਾ, ਫਸਤਾ ਵੱਢਣਾ, ਇੰਪੋਰਟੈਂਟ ਨੇ ਜੀ, ਮੁਕਾ ਦੇਣਾ। ਫੁੱਲਾਂ ਨਾਲ ਤੋਲ ਕੇ ਰੱਖਣਾ। ਨੈਕਸਟ ਆਪਣਾ ਮੁਹਾਵਰਾ ਜੀ, ਫੁੱਲਾਂ ਨਾਲ ਤੋਲ ਕੇ ਰੱਖਣਾ, ਆਦਰ ਲਾਡ ਜਾਂ ਪਿਆਰ ਕਰਨਾ।
ਮਤਲਬ ਕਹਿਣ ਦਾ ਮਤਲਬ ਕਿ ਫੁੱਲਾਂ ਨਾਲ ਤੋਲ ਕੇ ਰੱਖਣਾ, ਆਦਰ, ਲਾਡ ਅਤੇ ਪਿਆਰ ਕਰਨਾ। ਫੁੱਲੇ ਨਾ ਸਮਾਉਣਾ, ਬਹੁਤ ਖੁਸ਼ ਹੋਣਾ। ਨੈਕਸਟ ਆਪਣਾ ਮੁਹਾਵਰਾ ਕੀ ਹੈ ਜੀ? ਫੁੱਲੇ ਨਾ ਸਮਾਉਣਾ, ਬਹੁਤ ਖੁਸ਼ ਹੋਣਾ। ਸੋ ਇਹ ਸੀ ਮੇਰੇ ਅੱਜ ਦੇ ਟੌਪ ਆਪਣੇ ਪੰਜਾਬੀ ਦੇ ਮੁਹਾਵਰੇ। ਤੁਹਾਨੂੰ ਕਿਵੇਂ ਲੱਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਪਲੀਜ਼, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਤੇ ਆਪਦੇ ਵਿਊਜ਼ ਵੀ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਜਿਹੜੇ ਆਪਣਾ ਕੰਟੈਂਟ ਹੈ ਪੰਜਾਬੀ ਦਾ ਕਿਵੇਂ ਲੱਗ ਰਿਹਾ। ਜੇ ਤੁਹਾਨੂੰ ਕੁਝ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਸੋ ਇੰਨੇ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। ਇੱਕ ਗੱਲ ਹੋਰ ਜੀ, ਜੇ ਤੁਹਾਨੂੰ ਇਹ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆਗਾ। ਸੋ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲਓ, ਉੱਥੋਂ ਕੀ ਮੈਂ ਫ੍ਰੀ ਆਫ ਕੋਸਟ ਤੁਹਾਨੂੰ ਇਹ PDF ਜਿਹੜੀ ਸਾਰੀ ਸੈਂਡ ਕਰ ਦਿੰਦਾ, ਤਾਂ ਕਿ ਤੁਸੀਂ ਕੀ ਰਿਵੀਜ਼ਨ ਕਰ ਸਕੋ। ਸੋ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਪੰਜਾਬੀ ਦੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਦਾ ਇੱਕ ਵਾਰੀ ਫੇਰ thank you ਜੀ।